ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਔਰ ਅਗਲੇ 10 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 30 ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਅੱਜ 20 ਜੁਲਾਈ ਦੀ ਜਿਹੜੀ ਹੈ ਸਵੇਰ ਹੈ ਤੇ ਅੱਜ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਅੱਜ ਔਰ 21 ਦੀ ਦੁਪਹਿਰ ਤੱਕ ਮੌਸਮ ਦੇ ਵਿੱਚ ਕੋਈ ਖਾਸਾ ਬਦਲਾਅ ਸੰਭਵ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ, ਕਿਉਂਕਿ ਇੱਕ ਜਿਹੜਾ ਮੌਸਮ ਜਿਹੜੀ ਇੱਕ ਵਾਰ ਫਿਰ ਤੋਂ ਸਰਗਰਮ ਹੋਣ ਜਾ ਰਹੀ ਆ ਪੰਜਾਬ, ਹਰਿਆਣਾ ਔਰ ਹਿਮਾਚਲ, ਜੰਮੂ, ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ, ਜਿਹਦੇ ਨਾਲ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ ਆਉਂਦੇ 3-4 ਦਿਨਾਂ ਦੇ ਵਿੱਚ। ਸੋ ਜਿੱਥੇ ਮੈਕਸੀਮਮ ਟੈਂਪਰੇਚਰ ਵਧੇ ਹੋਏ ਨੇ, 38 39 ਦੇ ਫਿਰ ਤੋਂ ਜਾ ਪਹੁੰਚੇ ਨੇ, ਕਿਉਂਕਿ ਗਰਮੀ ਦਾ ਇੱਕ ਦੌਰ ਹੋਰ ਚੱਲ ਰਿਹਾ। ਅੱਜ ਵੀ ਟੈਂਪਰੇਚਰ ਵਧਣ ਦੇ ਆਸਾਰ ਨੇ। ਸੋ ਇਹ ਟੈਂਪਰੇਚਰ ਦੇ ਵਿੱਚ ਵਾਧਾ ਜਾਰੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਹੇਠਾਂ ਆਉਣਗੇ, ਕਿਉਂਕਿ ਕੱਲ੍ਹ ਤੋਂ ਕਹਿ ਲਈਏ ਜਾਂ ਪਰਸੋਂ ਤੋਂ ਕਹਿ ਲਈਏ, ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਸਕਦਾ ਪੰਜਾਬ ਦੇ ਵਿੱਚ, ਹਰਿਆਣੇ ਦੇ ਉੱਤਰ ਪੂਰਬੀ ਭਾਗ, ਯੂਪੀ ਦੇ ਪੱਛਮੀ ਭਾਗ, ਹਿਮਾਚਲ, ਉੱਤਰਾਖੰਡ ਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਮੀਂਹਾਂ ਦੀ ਕਾਰਵਾਈਆਂ ਮੌਨਸੂਨ ਦੇ ਚੱਲਦਿਆਂ ਵੇਖਣ ਨੂੰ ਮਿਲ ਸਕਦੀਆਂ ਨੇ, ਜਿਹੜੀਆਂ ਕਿ ਜਾਰੀ ਰਹਿਣਗੀਆਂ 25, 26, 27 ਤਰੀਕ ਤੱਕ, ਜਾਂ ਫਿਰ ਕਹਿ ਲਈਏ ਜੁਲਾਈ ਦੇ ਅਖੀਰ ਤੱਕ ਵੀ ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲ ਸਕਦਾ। ਅਰਬ ਸਾਗਰ ਤੋਂ ਆਉਂਦੀਆਂ ਔਰ ਜਿਹੜੀਆਂ ਬੰਗਾਲ ਦੀ ਖਾੜੀ ਤੋਂ ਨਮੀ ਭਰਪੂਰ ਹਵਾਵਾਂ ਜਿਹੜੀਆਂ ਪਹੁੰਚ ਕਰਨਗੀਆਂ ਉੱਤਰ ਭਾਰਤ ਵੱਲ, ਜਿਹੜੀਆਂ ਕਿ ਨਮੀ ਸਿੱਟਣਗੀਆਂ ਲਿਆ ਕੇ। ਨਮੀ ਹੋਣ ਦੇ ਬਾਵਜੂਦ ਜਿਹੜਾ ਮੋਇਸਚਰ ਬਣਨਾ, ਮੋਇਸਚਰ ਬਣਨ ਦੇ ਨਾਲ ਜਿਹੜਾ ਬੱਦਲ, ਗਰਜ ਲਿਸ਼ਕ ਵਾਲੇ ਬੱਦਲ ਤਾਬੜਤੋੜ ਬਣਨਗੇ ਤੇ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਸਕਦਾ ਹੈ। ਜੋ ਤਾਜ਼ਾ ਅੰਕੜੇ, ਜੋ ਤਾਜ਼ਾ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਪੰਜਾਬ ਦੇ ਲਈ ਔਰ ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਲਈ ਇਹ ਵਾਰਨਿੰਗ ਹੈ ਤੇ ਆਉਂਦੇ 4-5 ਦਿਨ ਮੀਂਹ ਵਾਲੇ ਹੋਣਗੇ, ਯਾਨੀ ਕਿ 25, 26 ਤਰੀਕ ਤੱਕ ਜ਼ਬਰਦਸਤ ਮੀਂਹ ਵੇਖਣ ਨੂੰ ਮਿਲ ਸਕਦੇ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਔਰ ਗੁਰੂਗ੍ਰਾਮ, ਨੋਇਡਾ, ਯੂਪੀ ਦੇ ਪੱਛਮੀ ਭਾਗ, ਹਿਮਾਚਲ, ਉੱਤਰਾਖੰਡ, ਜੰਮੂ, ਇਹ ਖੇਤਰ ਮੀਂਹਾਂ ਨਾਲ ਕਵਰ ਹੋਣ ਜਾ ਰਹੇ ਨੇ। ਸੋ ਇੱਥੇ ਜਿਹੜੇ ਆ ਮੌਨਸੂਨ ਦੀਆਂ ਜ਼ਬਰਦਸਤ ਕਾਰਵਾਈਆਂ, ਜ਼ਬਰਦਸਤ ਐਕਟੀਵਿਟੀਜ਼ ਵੇਖਣ ਨੂੰ ਮਿਲ ਸਕਦੀਆਂ ਨੇ ਆਉਂਦੇ 4-5 ਦਿਨਾਂ ਦੇ ਵਿੱਚ। ਸੋ ਇਹ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ ਦੇ ਵਿੱਚ ਤੇ ਟੈਂਪਰੇਚਰ ਵੀ ਹੌਲੀ ਹੌਲੀ ਜਿੱਥੇ ਤਾਂਹ ਨੂੰ ਗਏ ਹੋਏ ਨੇ, ਉਹਨਾਂ ਦੇ ਵਿੱਚ ਜ਼ਬਰਦਸਤ ਗਿਰਾਵਟ ਵੇਖਣ ਨੂੰ ਮਿਲ ਸਕਦੀ ਹੈ। ਧੰਨਵਾਦ।